ਭਾਰਤੀ ਕਿਸਾਨ ਯੂਨੀਅਨ ਖੋਸਾ, ਜ਼ਿਲ੍ਹਾ ਪ੍ਰਧਾਨ Kapurthala. ਅਸੀਂ ਆਪਦੇ ਹੱਕਾਂ ਦੀ ਆਵਾਜ਼ ਦੇ ਵਾਸਤੇ ਲਗਭਗ ਸਾਨੂੰ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਬੈਠਿਆਂ ਨੂੰ ਸਾਲ ਤੋਂ ਉੱਪਰ ਸਮਾਂ ਹੋ ਗਿਆ। ਨਾ ਤੇ ਪੰਜਾਬ ਸਰਕਾਰ ਨੇ ਕੋਈ ਸਾਡੀ ਗੱਲ ਸੁਣੀ ਤੇ ਨਾ ਹੀ ਸੈਂਟਰ ਸਰਕਾਰ ਨੇ। ਉਸ ਦੇ ਵਿਰੋਧ ਦੇ ਵਿੱਚ ਅੱਜ ਸਾਨੂੰ ਜਥੇਬੰਦੀਆਂ ਨੂੰ ਹਦਾਇਤਾਂ ਆਈਆਂ ਸੀ ਕਿ ਤੁਸੀਂ ਕਚਹਿਰੀ ਜਾ ਕੇ, ਡੀਸੀ ਦਫ਼ਤਰ ਬਾਹਰ ਜਾ ਕੇ ਬਹਿ ਕੇ ਤੁਸੀਂ ਰੋਸ ਕਰਨਾ। ਉਸ ਸੰਬੰਧ ਵਿੱਚ ਆਏ ਆ। ਸਾਡੀ ਵੀਰੋ ਹੱਕ ਸੱਚ ਦੀ ਲੜਾਈ ਆ। ਸਾਡੀ ਕਿਸੇ ਕੋਲ ਦਾਨ ਨਹੀਂ ਮੰਗਦੇ, ਭੀਖ ਨਹੀਂ ਮੰਗਦੇ, ਆਪਦੇ ਹੱਕ ਮੰਗਦੇ ਆ। ਹੱਕ ਮੰਗਣਾ ਸਾਡਾ ਅਧਿਕਾਰ ਆ। ਸਾਡੀਆਂ ਮੁੱਖ ਮੰਗਾਂ: ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ, ਐਮਐਸਪੀ ਦੇ ਕਾਨੂੰਨ ਬਣਾਉਣਾ, ਪੰਜਾਬ ਦੇ ਮਜ਼ਦੂਰ ਨੂੰ, ਕਿਸਾਨ ਨੂੰ ਕਰਜ਼ਾ ਮੁਕਤ ਕਰਨਾ। ਹਾਲਾਂਕਿ ਇੱਥੇ ਨਹੀਂ ਬਸ, ਅੰਬਾਨੀ ਅਡਾਨੀ ਦਾ ਲੱਖਾਂ ਕਰੋੜਾਂ ਹਜ਼ਾਰ, 16, 14, 15, 16 ਲੱਖ ਕਰੋੜ ਰੁਪਈਆ ਉਹਦਾ ਮਾਫ ਕੀਤਾ ਹੈ। ਤੇ ਸਾਡੇ ਕਿਸਾਨਾਂ ਦੇ ਪੈਸੇ ਬਣਦੇ ਥੋੜੇ ਨੇ, ਇੰਨੇ ਪੈਸੇ ਬਣਦੇ ਨਹੀਂ। ਉਹਨਾਂ ਨੇ ਕੋਈ ਧਰਨਾ ਨਹੀਂ ਲਾਇਆ, ਕਿਤੇ ਕੋਈ ਮੁਜ਼ਾਹਰਾ ਨਹੀਂ ਕੀਤਾ, ਉਹਨਾਂ ਦੇ ਬੈਠਿਆਂ ਦੇ ਇੰਨੇ ਪੈਸੇ ਮਾਫ ਕਰਤੇ। ਹੱਲੇ ਕੋਈ ਦੇਸ਼ ਦੇ ਵੱਡੇ ਸ਼ਾਹੂਕਾਰ ਨੇ। ਸਾਡੇ ਕਿਸਾਨ ਜਾਂ ਮਜ਼ਦੂਰ ਹੈ, ਗਰੀਬ ਤਬਕੇ ਦੇ ਲੋਕ ਆ, ਆਪਣੀ ਮਿਹਨਤ ਕਰਕੇ ਰੋਟੀ ਖਾਂਦੇ ਨੇ। ਪਰ ਇੱਥੇ ਨਹੀਂ ਬਸ, ਜੇ ਦੇਸ਼ ਦਾ ਕਿਸਾਨ ਮਰ ਗਿਆ ਤੇ ਸਮਝੋ ਦੇਸ਼ ਦਾ ਸਤਿਆਨਾਸ਼ ਹੋ ਜੂ, ਦੇਸ਼ ਹੀ ਮਰ ਗਿਆ।
ਜਿਹੜੀਆਂ ਕੱਲ੍ਹ ਗ੍ਰਿਫਤਾਰੀਆਂ ਹੋਈਆਂ ਕਿਸਾਨਾਂ ਦੀਆਂ, ਉਹਦੇ ਬਾਰੇ?
ਹਾਂਜੀ। ਦੇਖੋ ਜੀ, ਉਹ ਬੜੀ ਅਤਿ ਨਿੰਦਣੀ ਗੱਲ ਆ, ਕੋਈ ਵਧੀਆ ਗੱਲ ਨਹੀਂ, ਬਹੁਤ ਮਾੜਾ ਕੀਤਾ ਇਹਨਾਂ ਨੇ, ਕਿਉਂਕਿ ਜੇ ਸਾਨੂੰ ਮੁਜ਼ਾਹਰੇ ਕਰਨ ਦਾ, ਹੱਕ ਮੰਗਣ ਦਾ ਅਧਿਕਾਰ ਹੀ ਨਹੀਂ, ਇਹੋ ਜਿਹੇ ਰਾਜ ਨੂੰ ਕਰਨਾ ਕੀ ਆ? ਮੇਰੇ ਦੇਖਣ ਦੇ ਵਿੱਚ ਕਿ ਜਿਹੋ ਜਿਹਾ ਇਹ ਨਖਿੱਧ ਮੁੱਖ ਮੰਤਰੀ ਭਗਵੰਤ ਮਾਨ ਜੀ ਆਏ ਨੇ, ਇਸ ਤੋਂ ਮਾੜਾ ਮੁੱਖ ਮੰਤਰੀ ਦਾ ਕੋਈ ਨਹੀਂ ਆਇਆ। ਇਹਦੇ ਨਾਲੋਂ ਕਿਤੇ ਰਾਜ ਕੈਪਟਨ ਅਮਰਿੰਦਰ ਸਿੰਘ ਦਾ ਵਧੀਆ ਸੀ। ਪਹਿਲਾਂ ਧਰਨੇ ਲੱਗੇ 3 ਸਾਲ ਪਹਿਲਾਂ, ਉਸ ਨੇ ਕਿਸਾਨਾਂ ਦਾ ਸਾਥ ਇਹਨਾਂ ਦਿੱਤਾ, ਕਿਸੇ ਨੂੰ ਰੋਕ ਟੋਕ ਕੀਤੀ ਨਹੀਂ। ਇਹਨਾਂ ਦੇ ਸ਼ੁਰੂ ਤੋਂ ਆ ਕੇ ਹੀ ਹਰਿਆਣੇ ਵਾਲੇ ਸਾਡੇ ਪੰਜਾਬ 'ਚ ਬਾਰਡਰ ਬਣਾ ਕੇ ਬਹਿ ਗਏ। ਇਹਨਾਂ ਨੇ ਉਹਨਾਂ ਨੂੰ ਰੋਕ ਟੋਕ ਨਹੀਂ ਕੀਤੀ, ਉਹਨਾਂ ਦੀ ਮਨ ਮਰਜ਼ੀ ਨਾਲ ਉਹਨਾਂ ਨੂੰ ਰੋਕਿਆ, ਮਨ ਮਰਜ਼ੀ ਨਾਲ ਉਹਨਾਂ ਨੇ ਆਪਦੀਆਂ ਅਤਿਆਚਾਰ ਕੀਤਾ। ਕਿਉਂਕਿ ਸਾਡੇ ਕਈ ਕਿਸਾਨ ਉਦੋਂ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਕਈ ਅਪਾਹਜ ਹੋ ਗਏ, ਕਈਆਂ ਦੀਆਂ ਅੱਖਾਂ ਚਲ ਗਈਆਂ, ਕਈਆਂ ਦੀਆਂ ਲੱਤਾਂ ਚਲ ਗਈਆਂ, ਕਈਆਂ ਦੀਆਂ ਬਾਹਾਂ ਚਲ ਗਈਆਂ, ਕੋਈ ਸ਼ਹੀਦ ਵੀ ਹੋਏ। ਪਰ ਇਸ ਸਰਕਾਰ ਦੇ ਕੰਨ 'ਚ ਜੂੰ ਨਹੀਂ ਸਰਕੀ। ਅਸੀਂ ਤੇ ਇਹ ਹੁਣ ਦੂਜਾ ਪੱਖ ਇਹ ਹੈ ਕਿ ਪੰਜਾਬ ਸਰਕਾਰ ਕਹਿ ਰਹੀ ਜੀ ਇਹ ਮੰਗਾਂ ਜਿਹੜੀਆਂ ਸੈਂਟਰ ਸਰਕਾਰ ਦੇ ਮੰਨਣ ਵਾਲੀਆਂ, ਸਾਡੇ ਵੱਸ ਦੀ ਗੱਲ ਨਹੀਂ। ਤੇ ਜੇ ਇਹਨਾਂ ਦੇ ਵੱਸ ਦੀ ਗੱਲ ਨਹੀਂ, ਕਮ ਸੇ ਕਮ ਸਾਡੇ ਨਾਲ ਤਾਂ ਖੜੇ ਹੋਣ, ਸਾਡੀ ਆਵਾਜ਼ ਤਾਂ ਉਠਾਉਣ। ਅਗਰ ਜੇ ਇਹ ਮੰਗਾਂ ਮਨਾਉਣੀਆਂ ਹੋਣ, ਜਿੰਨੀਆਂ ਰਾਜਸੀ ਪਾਰਟੀਆਂ ਨੇ, ਭਾਵੇਂ ਅਕਾਲੀ ਦਲ ਆ, ਕਾਂਗਰਸ ਆ, ਆਮ ਆਦਮੀ ਆ ਜਾਂ ਭਾਜਪਾ, ਜੇ ਸਾਰੇ ਕਿਸਾਨਾਂ ਦੇ ਨਾਲ ਜੁੜ ਜਾਣ ਇਹਨਾਂ ਨਾਲ ਜਨਤਾ ਵੀ ਬਹੁਤ ਆ ਤੇ ਮੰਗਾਂ ਬਣਾਉਣੀਆਂ ਕਿ ਮੈਂ ਨਾ ਇੱਕ ਦਿਨ ਦੇ ਵਿੱਚ ਹੀ ਸਰਕਾਰ ਦੀਆਂ ਚੀਕਾਂ ਨਿਕਲ ਜਾਣਗੀਆਂ।
ਤੁਹਾਡੀ ਜਥੇਬੰਦੀ ਦੀ ਵੀ ਕੋਈ ਆਗੂ ਦੀ ਗ੍ਰਿਫਤਾਰੀ ਹੋਈ?
ਸਾਡੀ ਹੱਲੇ ਨਹੀਂ ਹੋਈ, ਸਾਡੀ ਹਜੇ ਕੋਈ ਨਹੀਂ। ਇਹ ਅਸੀਂ ਸਾਡੀ ਇਹ ਜਥੇਬੰਦੀ ਅਲੱਗ ਆ ਉਹਨਾਂ ਤੋਂ, ਇਹ ਰਾਜਨੀਤਿਕ ਪਾਰਟੀ ਨਹੀਂ ਹੈ।
5 ਤਰੀਕ ਦਾ ਅੱਜ ਦਾ ਪ੍ਰੋਗਰਾਮ ਸੀਗਾ ਜਥੇਬੰਦੀਆਂ ਦਾ, ਉਹ 'ਚ ਤੁਸੀਂ ਹਿੱਸਾ ਲੈਣਾ?
ਹਾਂ। ਨਹੀਂ ਜੀ, ਅਸੀਂ ਉਹਦੀ ਸਾਡਾ ਕੋਈ ਅਸਰ ਨਹੀਂ, ਸਾਡੀ ਹਦਾਇਤ ਨਹੀਂ ਹੈ। ਬਸ ਦੂਜੀ ਗੱਲ ਹੈ ਕਿ ਡੱਲੇ ਸਾਹਿਬ ਮਰਨ ਵਰਤ ਬੈਠੇ ਨੂੰ 100 ਦਿਨ ਤੋਂ ਉੱਪਰ ਹੋ ਗਿਆ। ਉਹਦੀ ਵਜ੍ਹਾ ਕਰਕੇ ਵੀ ਅਸੀਂ ਰੋਸ 'ਚ ਬੈਠੇ ਹਾਂ, ਕਿਉਂਕਿ ਸਰਕਾਰ ਦੇ ਕੰਨਾਂ 'ਚ ਜੂੰ ਨਹੀਂ ਸਰਕੀ। ਦੂਜੇ ਪਾਸੇ ਕਿਉਂਕਿ ਗੜੇਮਾਰੀ ਇੰਨੀ ਹੋਈ ਹੈ ਕਿ ਹਾਲੇ ਤੱਕ ਸਰਕਾਰ ਦੇ ਇਸ ਪਾਸੇ ਧਿਆਨ ਨਹੀਂ, ਨਾ ਤੇ ਉਹਨਾਂ ਦੇ ਲੋਕਾਂ ਦੀਆਂ ਫਸਲਾਂ ਰਹੀਆਂ, ਉਹਨਾਂ ਦਾ ਝੋਨਾ ਵਿੱਚ ਜਾਂ ਫਸਲ ਲਾ ਤਾ ਝੋਨਾ ਮਰ ਗਿਆ ਤੇ ਨਾਲ ਫਸਲ ਦੂਜੀ ਵੀ ਗਈ, ਉਹ ਦੋ ਪਾਸੇ ਉੱਜੜ ਗਏ। ਪਰ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦੀਆਂ ਗਰਦਾਵਰੀਆਂ ਕਰਕੇ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਉਹ ਬਚ ਨਹੀਂ ਸਕਦੇ।
ਅੱਜ ਦਾ ਕੀ ਪ੍ਰੋਗਰਾਮ ਹੈਗਾ ਤੁਹਾਡਾ?
ਅੱਜ ਸਾਡਾ ਇਹ ਪ੍ਰੋਗਰਾਮ ਆ ਕਿ ਅਸੀਂ ਇੱਥੇ ਬੈਠੇ ਆ, ਅਸੀਂ ਇੱਕ ਭੁੱਖ ਹੜਤਾਲ ਤੇ ਬੈਠੇ ਹਾਂ ਅੱਜ ਅਸੀਂ।
ਕਿੰਨੇ ਬੰਦੇ ਬੈਠੇ ਹੋ?
ਅਸੀਂ ਜਿੰਨੇ ਕਾ ਲਗਭਗ 100 ਬੰਦਾ ਹੋਣਾ ਬੈਠੇ ਆ ਤੇ ਅਸੀਂ ਆਪਣੇ ਟਾਈਮ ਪੂਰਾ ਕਰਕੇ ਰੋਸ ਕਰਕੇ ਉੱਠ ਕੇ ਚਲੇ ਜਾਵਾਂਗੇ।
ਇੱਕ ਦਿਨ ਦਾ ਹੀ ਪ੍ਰੋਗਰਾਮ?
ਇੱਕ ਦਿਨ ਦਾ ਪ੍ਰੋਗਰਾਮ ਜੀ ਸਾਡੇ, ਇੱਕ ਦਿਨ ਦਾ।
ਮੰਗ ਪੱਤਰ ਵਗੈਰਾ ਵੀ ਦੇਣਾ?
ਅੱਜ ਦਾ ਮੰਗ ਪੱਤਰ ਕੋਈ ਨਹੀਂ ਹੈ ਜੀ। ਅੱਜ ਸਾਨੂੰ ਹਦਾਇਤਾਂ ਕਿ ਤੁਸੀਂ ਆਪਣਾ ਰੋਸ ਕਰਕੇ ਘਰ ਨੂੰ ਆ ਜਾਣਾ, ਮੰਗ ਪੱਤਰ ਬਾਅਦ ਚ ਦੇ ਦਿਓ।
ਪ੍ਰਧਾਨ ਜੀ, ਇਹ ਮੇਰਾ ਨਾਮ ਦੀਦਾਰ ਸਿੰਘ ਹੈ ਜੀ, ਪਿੰਡ ਨਵਾਂ ਪਿੰਡ, ਬਲਾਕ ਪ੍ਰਧਾਨ Kapurthala ਜੀ।
ਹਾਂਜੀ, ਕੀ ਕਹਿਣਾ ਜੀ ਤੁਹਾਡਾ?
ਬੇਨਤੀ ਹੈ ਵੀ ਅਸੀਂ ਇਹ ਯਾਦ ਕਰਾਉਣੀ ਚਾਹੁੰਦੇ ਹਾਂ ਵੀ ਇਹ ਸਾਡੇ ਜਿਹੜਾ ਮੁੱਖ ਮੰਤਰੀ ਆ ਭਗਵੰਤ ਮਾਨ ਜੀ, ਇਹਨਾਂ ਨੇ ਇੱਕ ਇਹ ਵਾਅਦਾ ਕੀਤਾ ਸੀਗਾ ਲੋਕਾਂ ਨਾਲ ਵੀ ਜੇ ਅਗਰ ਕਿਸੇ ਦੀ ਮੁਰਗੀ ਵੀ ਮਰ ਜਾਏਗੀ ਤੇ ਅਸੀਂ ਉਹਦੇ ਵੀ ਮੁਆਵਜ਼ਾ ਦੇਵਾਂਗੇ। ਇੰਨੇ ਇੰਨੇ ਨੁਕਸਾਨ ਹੋਏ ਨੇ, ਅੱਜ ਤੱਕ ਉਹ ਮੁਆਵਜ਼ਾ ਜਿਹੜਾ ਕਿੱਥੇ ਪਤਾ ਨਹੀਂ ਇਹ ਕਿਹੜੀ ਇਹ ਹਵਾ 'ਚ ਦੇ ਦਿੱਤਾ ਉਹਨੇ ਜਾਂ ਦੇਣਾ ਕੋਈ ਇਹ ਦੁਬਾਰਾ ਕਿਤੇ ਉਹਨੇ ਗੱਲ ਹੀ ਨਹੀਂ ਦੁਹਰਾਈ ਵੀ ਲੈ ਵੀ ਮੁਆਵਜ਼ਾ ਦੇਣਾ ਵਾ ਨਾ ਹੈ। ਜੇ ਗਰਦੌਰੀਆਂ ਵੀ ਕਰਾਈਆਂ ਤੇ ਗਰਦੌਰੀਆਂ ਵੀ ਉਹ ਪਤਾ ਨਹੀਂ ਹਵਾ 'ਚ ਹੀ ਕਿਤੇ ਚਲੇ ਗਈਆਂ। ਕੋਈ ਅੱਜ ਤੱਕ ਅਸੀਂ ਇਹ ਕਹਿੰਦੇ ਹਾਂ ਵੀ ਭਗਵੰਤ ਮਾਨ ਨੂੰ ਇਹ ਕਮ ਸੇ ਕਮ ਇਹ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਆਪਣੇ ਕੀਤੇ ਵਾਅਦੇ ਨੂੰ ਤੇ ਯਾਦ ਕਰੇ ਹੈਂ। ਇਸ ਕਰਕੇ ਬੇਨਤੀ ਆ ਵੀ ਉਹ ਇਹ ਕਿਸਾਨਾਂ ਦੇ ਜਿਹੜੇ ਆ ਇਹ ਜਿਹੜੇ ਨੁਕਸਾਨ ਆ ਉਹ ਮੁਆਵਜ਼ਾ ਦੇਵੇ ਬਸ। ਮੇਰ।